ਰਾਜਾ ਲਾਉਂਦਾ ਲਸਣ ਜੀ ਵਾਹਿਗੁਰੂ ਦਾ ਨਾਮ ਲੈ ਕੇ। ਤਾਂ ਉੱਚੇ ਥਾਂ ਨਾ, ਉੱਚੇ ਥਾਂ ਨਾਲ ਸਰਨ।
ਉੱਛਲਾਂ ਚ ਹੋ ਜੂ ਇਹ।
ਸਰਨ ਪਾਂਗੇ ਥੋੜਾ ਜਿਹਾ।
ਥੋੜਾ ਹੁਣ ਚਾਰ ਉਂਗਲਾਂ ਦਾ।
ਲਸਣ 100 500 ਨੂੰ ਆ ਗਈ। ਚੰਗਾ ਗੰਢੀਆਂ ਜੀਆਂ ਉਹ ਨਾ ਕਰੀ।
ਕੁਛ ਨਹੀਂ ਕਰਦਾ।
ਆ ਡਿੱਗੀ ਵੀ ਇੱਕ।
ਕਿੱਥੇ ਇਹ ਤਾਂ ਉਹ ਖਰਾਬ ਹੈ।
ਖਰਾਬ ਆ।
ਉਗਰ ਨਹੀਂ ਇਹ।
ਅੱਛਾ, ਇੰਨੀ ਮਹਿੰਗੀ ਲਸਣ ਜਿੱਦੇ ਹੋ ਗਈ ਆਪਣੇ ਤੇ 20 ਰੁਪਏ ਕਰ ਦੇਣਗੇ। ਛਾਂਗ ਹੀ ਚੱਲਣਾ ਇੱਥੇ। ਰਾਜੇ ਨੇ ਕੱਪੜੇ ਦਿੱਤੇ ਲਾਹ, ਕਹਿੰਦਾ ਆਉਂਦੀ ਹੈ ਗਰਮੀ, ਲਾਉਣ ਲੱਗ ਗਿਆ। ਆਹ ਲਸਣ ਲਾਉਣੇ ਆ, ਸਾਡੇ ਘਰੇ ਸੀ ਪਰ ਲਾਈ ਸੀ ਜਿਹੜੀ ਦਿਖਾ ਦੇ ਵੀ। ਅਰੇ ਇੱਡੀ ਵਧੀਆ ਵੀ ਆ, ਦੇਸੀ ਵੀ ਆ, ਚਿੱਟਾ ਜਿਹਾ ਤਾਂ ਵੀ ਬਲੈਲਰ ਮੁਰਗਾ ਵਾਂਗੂ ਹੁੰਦੀ ਆ ਤਾਂ ਕੋਈ ਫਿਰ।
ਉਹਦਾ ਪਾਕਿਸਤਾਨ ਵਾਲੇ ਨਾ।
ਪਾਕਿਸਤਾਨ ਤਾਂ ਸੜੀ ਜਿਹੀ ਹੁੰਦੀ ਆ।
ਤੇ ਫਿਰ ਅੱਗੇ ਪਾਕਿਸਤਾਨ ਵਾਲੇ ਨੇ ਆਪਾਂ ਨੂੰ ਦਫਾ ਕਰਤਾ।
ਅੱਗੇ ਪਾਕਿਸਤਾਨ ਵਾਲਿਆਂ ਨੇ ਸਾਨੂੰ ਠੱਗ ਲਿਆ, ਹੁਣ ਅਸੀਂ ਕਿਤੇ ਨਹੀਂ ਲਿਆਉਂਦੇ, ਲਾਲਚ ਕੰਨੀ ਜਾਂਦੇ ਨਹੀਂ। ਬਸ ਸਾਡੀ ਆਪਦੀ ਆ ਵਧੀਆ ਹੈਗੀ। ਮਤਲਬ ਵੱਟਾਂ ਪਾਉਣੀਆਂ ਸੀ ਫਿਰ।
ਬਸ ਬੱਟਾ ਹੀ ਹੈ।
ਇਹਨਾਂ ਪਾਉਂਦੇ ਆ ਵੱਟ ਨਿੱਕੀ ਜੀ, ਕਿਉਂਕਿ ਵੱਟਾਂ ਤੇ ਪੋਲੀ ਹੋ ਜਾਂਦੀ ਆ, ਪੋਲੀ ਹੋ ਕੇ ਮੋਟੀ ਹੋ ਜੂ ਗੰਢੀ। ਆ ਉਰਲੀ ਵੱਟ ਬਣ ਗਈ ਬਸ, ਹਨਾ? ਇਹ ਪਾਣੀ ਵਧੀਆ ਪਊਗਾ। ਕਰੇਲੇ ਨੇ ਮੱਲਾ ਪੱਟਾਂਗੇ ਹੁਣ ਆਪਾਂ।
ਪੱਟ ਦਿਆਂਗੇ ਜੇ ਨਾ ਕੰਮ ਆਇਆ।
ਹੁਣ ਪੱਟਣੀਆਂ ਪੈਣਗੀਆਂ ਮੈਨੂੰ ਲੱਗਦਾ, ਉਹ ਜਿਹੜੇ ਥੱਲੇ ਆਈਆਂ ਨਾ ਉਹ ਵਧੀਆ ਹੋ ਜਾਣਗੀਆਂ। ਵਾਹਣ ਹੋ ਗਿਆ ਵਧੀਆ, ਲੋ ਪੋਲਾ ਪੋਲਾ ਹੋ ਗਿਆ। ਸਾਡਾ ਔਲਾ ਗਾ, ਮੈਂ ਤਾਂ ਔਲੇ ਕੰਨੀ ਝਾਕੀ ਜਾਂਦੀ ਆ, ਕਿਉਂਕਿ ਰਾਹ 'ਚ ਇੰਨੇ ਔਲੇ ਲੱਗੇ ਪਏ ਆ, ਲੱਗ ਕੇ ਵੀ ਬਾਜ਼ਾਰ 'ਚ ਵੀ ਆ ਗਏ ਔਲੇ, ਪਰ ਇਹ ਤੇ ਔਲੇ ਨਹੀਂ ਲੱਗੇ, ਪਤਾ ਨਹੀਂ ਕਿੱਦੇ ਲੱਗਣਗੇ। ਕੋਈ ਦੱਸ ਦਿਓ ਸਕੀਮ ਸਕਾਮ ਕਿਸ ਚੀਜ਼ ਨਾਲ ਲੱਗਣਗੇ। ਹੋਰ ਹੀ ਹੋਏ ਪਏ ਮੂਹਰੋਂ ਇਹ ਹੋਰ ਹੀ ਹੋ ਗਿਆ ਮੋਟੇ ਜੇ ਡੰਡੀਆਂ ਜਿਹੀਆਂ ਇਹਦੀਆਂ। ਆਹ ਦੇਖੋ, ਐ ਜੇ ਹੋਣ ਲੱਗ ਗਈ ਲੈ, ਸਾਰੀਆਂ ਐ ਹੋਈਆਂ ਪਈਆਂ, ਕੋਈ ਬਿਮਾਰੀ ਪੈ ਗਈ। ਐ ਹੋਈਆਂ ਪਈਆਂ ਮੋਟੀਆਂ ਜਿਹੀਆਂ ਮੂਹਰੋਂ ਡੰਡੀਆਂ, ਉਹ ਤਾਂ ਡੰਡੀ ਇਹੀ ਜਿਹੀ ਆ। ਲੈ ਆਹ ਡੇਕ ਆ, ਹੈਂ, ਅਸੀਂ ਤਿੰਨ ਵਾਰੀ ਵੱਢਤੀ। ਲਓ ਇੱਥੋਂ ਵੱਢਤੀ ਪਹਿਲਾਂ, ਹੈਂ, ਹੁਣ ਆਹ ਫੇਰ ਹੋ ਗਈ ਨਵੀਂ, ਵਧੀਆ ਹੋ ਗਈ ਤਾਂ ਛਾਂ। ਕਿ ਦੁਬਾਰੇ ਫੇਰ ਵੱਟਣੀ ਪਊ, ਇੱਥੇ ਰਿਸ਼ਤਾ ਕਰਨਾ ਵਿਚਾਲੇ ਆ ਜੂਗੀ। ਪਰ ਡੇਕ ਆਦੀ ਕਿੰਨਾ ਮਰਜ਼ੀ ਜ਼ੋਰ ਲਾਇਓ, ਮੈਂ ਤਾਂ ਇੱਥੋਂ ਹੱਲਣਾ ਨਹੀਂ ਗਾ। ਹਾਂਜੀ, ਸਾਥੋਂ ਰੂਟਾਵੇਟਰ ਵਾਲਾ ਪੈਸੇ ਲੈ ਕੇ ਗਿਆ ਮਿੰਟ ਦੇ 40 ਰੁਪਏ। 20 ਮਿੰਟ ਲੱਗ ਗਏ ਕਹਿੰਦਾ ਇਸ ਤੇ ਵਾਹੁਣ ਤੇ, ਤੇ 800 ਰੁਪਈਆ ਬਣਾ ਗਿਆ। ਲੈ ਸਿਰਫ 20 ਮਿੰਟਾਂ 'ਚ 800। ਕਨਾਲ ਤਾਂ ਹੋਣੀ ਵੀ ਨਹੀਂ, ਕਨਾਲ ਹੈ ਨਹੀਂ ਗੀ ਇਹ, ਕਨਾਲ ਹੈ ਨਹੀਂ ਜੀ। ਆਹ ਹਰੇ ਵਾਲਾ ਸਾਡਾ ਕਨਾਲ ਤੋਂ ਘੱਟ ਹੀ ਹੋਣਾ ਗਾ। ਲੈ ਇੰਨਾ ਠੱਗਦੇ ਹੈਗੇ। ਕਿੰਨੀ ਸੋਹਣੀ ਕੱਚੀ ਕੱਚੀ ਕਮਲ ਕਮਲ ਅੱਲ ਬਸ ਇੱਕ ਲੱਗਦੀ ਨੇ। ਤੁਹਾਨੂੰ ਪਹਿਲਾਂ ਵੀ ਦੱਸਿਆ ਸਾਡੇ ਵੱਲ ਕਿੰਨੇ ਚਿਰ ਬਾਅਦ।
ਵਿੰਗੀ ਟੇਢੀ ਆ ਦੇਖੋ। ਆ ਦੇਖੋ ਜੀ, ਲੱਗੀਆਂ ਤਾਂ ਵਾਲੀਆਂ ਪਈਆਂ ਛੋਟੀਆਂ ਛੋਟੀਆਂ ਅੱਲਾਂ ਤੇ, ਪਰ ਸਿਰੇ ਦਾ ਨਹੀਂ ਪਤਾ ਵੀ ਚੜ੍ਹਨਗੀਆਂ ਕਿ ਨਾ। ਰੱਬ ਨੂੰ ਪਤਾ ਗਾ ਜਾਂ ਵੱਲ ਨੂੰ ਪਤਾ ਗਾ। ਚਾਹ ਧਰ ਗਈ, ਭੁੱਲ ਗਈ, ਸਿਲੰਡਰ ਚਲਾਇਆ ਨਹੀਂ। ਆ ਕੇ ਹੁਣ ਦੁੱਧ ਪਾਉਣ ਲੱਗੀ, ਦੇਖਿਆ ਤਾਂ ਸਿਲੰਡਰ ਬੰਦ ਪਿਆ ਤੇ ਚਾਹ ਉਵੇਂ ਜ਼ਿਕਰ ਪਈ। ਤੁਸੀਂ ਵੀ ਭੁੱਲਦੇ ਹੁੰਦੇ ਹੋ, ਮੈਂ ਤਾਂ ਬਹੁਤ ਜ਼ਿਆਦਾ ਭੁੱਲਦੀ ਆਂਗੀ। ਇਸ ਲਈ ਭੁੱਲ ਗਈ, ਦਿਮਾਗ ਕੰਮ ਕਰਨੋਂ ਹਟ ਗਿਆ ਜਮਾ। ਤੁਸੀਂ ਆਖੋ ਪੱਤੇ 'ਚ ਕੀ ਸਿੱਟਿਆ? ਤੁਲਸੀ ਹੈਗੀ, ਮੈਂ ਸੁਕਾ ਲਈ ਸੀਗੀ ਤੁਲਸੀ, ਉਹ ਹੁਣ ਰੋਜ਼ ਪਾ ਲਿਆ ਕਰਾਂਗੇ। ਸੁੱਕੀ ਤੁਲਸੀ ਵੀ ਪੂਰਾ ਅਸਰ ਕਰਦੀ, ਉਨੀ ਸਮੈਲ ਆਉਂਦੀ ਹੈ ਇਹਦੇ 'ਚ ਵਧੀਆ। ਤੇ ਹੁਣ ਇਹਨੂੰ ਆਪਾਂ ਚੱਲਦੇ ਹਾਂ ਉੱਧਰ। ਹਾਂਜੀ, ਲੈ ਸਾਡੇ ਵਿਹੜੇ 'ਚ ਜਿਹੜੀ ਟਰਾਲੀ ਪਈ ਸੀ ਰੇਤੇ ਦੀ, ਅੱਜ ਅਸੀਂ ਉਹ ਚੱਕਦੇ ਆਂ, ਇੱਕ ਪਾਸੇ ਕਰਦੇ ਆਂਗੇ। ਇਹਨੂੰ ਚੱਕਦੇ ਆ ਦਰਸ਼ਨ ਤੇ ਰਾਜਾ। ਕੀ ਮੈਂ ਲੱਗਿਆ ਨਹੀਂ? ਮੈਂ ਲੱਗਾ ਹੈਂ? ਮੈਂ ਲੱਗਾ? ਲੈ ਜਿਵੇਂ ਅੱਗੇ ਨਹੀਂ ਵੀਡੀਓ ਕੇ ਜਿਹੜਾ ਤਾਂ ਨਹੀਂ ਖਿੱਚਿਆ ਜਾਂਦਾ, ਉਹ ਵੀਡੀਓ ਬਣਾ ਲਿਓ।
ਉਹ ਕਰਾਂਗੇ ਜਿਆਦਾ ਇਹਦਾ ਨਹੀਂ ਕਰਦੇ।
ਕੀ ਮਾਰਾ ਇੱਥੋਂ ਖਿੱਚ ਲਓ ਨੇੜੋਂ। ਹਾਂ ਲੈ ਚੂਹਾ ਗਾ ਉਹਦੇ ਵਿੱਚ। ਦਰਸ਼ਨ ਰਾਜ ਦੇਖ ਲੈ, ਸਲਫਾਸ ਪਾਈਏ ਕਿਤੇ ਕੁੱਤਾ ਖਾ ਜੇ। ਚੰਗਾ ਤਪਾ ਮਾਰਾ ਚੂਹੇ ਨੇ।
ਪਤਾ ਕੁਛ ਨਹੀਂ, ਇਹਨੂੰ ਚੱਲ ਪੁੱਤ
ਕੀ ਹੋਵੇ? ਸੱਪ? ਸੱਪ ਨਿਕਲੇ ਤਾਂ ਸਹੀ।
ਫੜ ਲਾਂਗੇ।
ਸੱਪ ਨੀ, ਸੱਪ ਫੜਾਂਗੇ। ਖੱਡੀ ਵਾਲੀਆਂ ਬਾ ਥਾਂ ਥਾਂ ਪਾਂਗਾ ਪੰਗਾ ਨੇ। ਲੈ ਬਾਉ।
ਤੂੰ ਕੋਣ ਲੈ ਲਈ ਸਾਡੇ ਵਾਲੇ?
ਵਾਹ ਵਾਹ, ਅਰੇ ਬਾਉ ਨੂੰ ਰੱਖ ਇੱਧਰ।
ਹਾਂ, ਮੱਗਰ ਉਹ ਭਾਈ ਸਾਰਿਆਂ ਤੋਂ ਲੱਗ ਗਈ ਚਲਾ।
ਉਹ ਤਾਂ ਵੀ ਲੱਗ ਗਈ। ਕੌਣ ਆ?
ਅੰਦਰ ਬਾਹਰ।
ਉਹ ਲੈ ਬਾਬਾ ਕਿੱਧਰ ਆ ਗਿਆ? ਇੱਥੇ ਮਿੱਟੀ 'ਚ ਅੱਗੇ ਬਣਨ ਲੱਗਾ ਸ਼ੇਰ, ਇਹ ਕੁੱਤੇ ਨੇ ਲਿਆ ਢਾਹ ਇਹ ਝੋਨੇ 'ਚ।
ਹਾਂਜੀ, ਕੁੱਤਿਆਂ ਦੇ ਵਿੱਚ ਵੱਜਿਆ।
ਔਰ ਆਰੇ ਮੱਥੇ।
ਉਹਦੇ ਵਿੱਚ ਵੱਜੀ।
ਪਹਿਲੇ ਢਾਲ ਹੀ ਲੈਣਾ ਰਾਜ ਸਾਰੀ ਤੂੜੀ ਮਿੱਟੀ, ਕਹੀ ਨਾ ਢਾਲ ਦੇ। ਉਹ ਤਾਂ ਜਮਾ ਪੋਲੀ ਆ, ਆਰੇ ਵਿਚਾਲੇ ਪਈ ਆ ਨਾ ਇੱਥੇ, ਬੁਰੀ ਲੱਗਦੀ ਹੈਗੀ।
ਇਹ ਕਿਹੜਾ ਤੂੰ ਅਗਰ ਚਾਹ ਪਾ ਕਰਾਂ।
ਲੈ। ਚਾਹ ਮੈਂ ਤਾਂ ਸਾਰਾ ਕੁਝ ਪਾ ਕੇ ਆ ਗਈ ਤੇ ਉਹ ਚਲਾਈ ਨਹੀਂ, ਭੁੱਲ ਗਈ ਮੈਂ। ਹੁਣ ਦੁੱਧ ਪਾਉਣ ਗਈ ਨਾ, ਇਹ ਦਰਸ਼ਨ ਆਇਆ, ਉਹਨੂੰ ਦੇਖਿਆ ਉਹ ਬੰਦ ਪਿਆ ਸਿਲੰਡਰ। ਹੈ ਬਿਜਲੀ ਵਾਲਾ ਨਹੀਂ, ਸਿਲੰਡਰ ਤੇ ਕਰਦੇ ਨੇ ਚਾਹ।
ਪਰੇ ਨੂੰ, ਪਰੇ ਨੂੰ, ਪਰੇ ਨੂੰ।
ਉਹ ਭੁੱਲ ਗਈ ਜਮਾ। ਤਾਹਾਂ ਤੱਕ ਲਾ ਲਈ ਦਰਸ਼ਨ ਮਿੱਟੀ ਇਹਦੇ ਕੰਧਾਂ ਦੇ ਨਾਲ ਪੂਰੀ, ਉਹ ਖੁਰਲੀਆਂ ਦੇ ਨਾਲ। ਚੰਗਾ ਫਿਰ ਅਸੀਂ ਆ ਕਿਆ ਜਿਹੜੀ ਆਹ ਪਈ ਆ ਨਾ ਸਾਡੀ, ਇਹਦੇ ਚ ਰੇਤਾ ਪਾ ਕੇ ਇਹ 'ਚ ਵੀ ਕੁਛ ਬੀਜ ਦਿਆਂਗੇ। ਡੱਗੀ ਜੀ ਪਾਣੀ ਵਾਲੀ, ਆਹ ਪਾਣੀ ਵਾਲੀ ਡੱਗੀ ਪਈ ਆ ਵਿਹਲੀ, ਰਾਜਾ ਪਾਣੀ ਤਾਂ ਪਿਆਉਂਦਾ ਨੀਗਾ, ਤੇ ਇਹਦੇ ਵਿੱਚ ਮਿੱਟੀ ਪਾ ਕੇ ਕੁਛ ਬੀਜ। ਆ ਦੇਖੋ ਬੋਬ।
ਰੇਤੇ 'ਚ ਮਿੱਟੀ ਸਾਰਾ ਤੁਰਿਆ ਫਿਰ, ਚੱਲ ਅੰਦਰ।
ਰਹਿੰਦੀ ਹੈ ਕਿਆ ਵੀ ਉਹ ਕਹਿੰਦੇ ਜੇ ਪੂਛ ਵੱਡੀ ਤਾਂ ਮੋਢਿਆਂ ਤੇ ਰਹਿੰਦੀ ਹੈ।
ਹਾਂ।
ਜੇ ਤੇਰੀ ਪੂਛ ਛੋਟੀ, ਤੇਰਾ ਕਹਿੰਦੇ ਕੱਦ ਵੀ ਛੋਟਾ ਨਾ।
ਬੱਕਰੀ ਦਾ ਕੀ?
ਉਹ ਲਿਆਓ ਮੈਂ ਲਿਆਓ, ਤੇਰੀ ਆਵਾਜ਼ ਨਹੀਂ ਆਉਂਦੀ, ਤੇਰੀ ਸ਼ਿਕਾਇਤ ਹੈ ਤੇਰੀ।
ਹਾਂ, ਹੈਗੀ ਆ।
ਤੇਰੀ ਸ਼ਿਕਾਇਤ ਹੈ, ਤੇਰੇ ਕਮੈਂਟ ਹੀ ਪੜਿਆ ਮੈਂ ਇੱਕ ਦਿਨ ਤੇਰਾ।
ਤੈਨੂੰ ਕਹਿੰਦੇ ਆ ਰਾਜੇ।
ਆਹੋ।
ਵੀ ਉੱਚੀ ਬੋਲ ਆ, ਬੋਲੀ ਉੱਚੀ।
ਇਹਦੀ ਆਵਾਜ਼ ਨਹੀਂ ਆਉਂਦੀ ਹੁੰਦੀ।
ਹਾਂ, ਇਹਦੇ ਆਵਾਜ਼ ਹਾਂ।
ਸਟੋਰੀ ਜੀ ਪਈ ਉਹਨੇ ਉਦੋਂ ਵੀ ਤੇ ਪਿਆ ਕਰਨ ਜਾਗਦਾ ਕਿ ਸੁੱਤਾ ਜਿਹਾ ਪਿਆ, ਉਹ ਦੇਖੀ ਲੱਗਣਾ ਦੇਖੀ ਜਾਂਦਾ।
ਸੁੱਤਾ ਪਿਆ ਸੀਗਾ।
ਇਹ ਕਹਿੰਦਾ ਮੈਂ ਜਾਗਦਾ ਪਿਆ।
ਪਤਾ ਨਹੀਂ ਲੱਗਿਆ ਨਾ, ਆਵਾਜ਼ ਆਈ ਜਾਗਦੇ ਪਏ ਦੀ ਆਵਾਜ਼ ਆਉਂਦੀ ਨਹੀਂ ਹੁੰਦੀ ਗੀ, ਘੱਟ ਆਵਾਜ਼ ਆਉਂਦੀ ਹੈਗੀ।
ਉਹਨੇ ਕੋਈ ਖਾਦਾ ਨਾ ਮੁੱਖ ਨਹੀਂ।
ਆਪਣੀ ਚਾਹ ਗਈ ਉੱਬਲ, ਮੁੰਡਾ ਆਇਆ ਕਿਸੇ ਦਾ ਮਦਦ ਕਰਨ। ਚੱਲ ਆਪਾਂ ਸਾਰਾ ਦੁੱਧ ਹੀ ਪਾਉਂਦੇ ਹਾਂ, ਚਾਹ ਵਾਲੀ ਹੋ ਗਈ, ਵਾਲਾ ਆ ਜਾਣ ਦੇ ਹੁਣ। ਨਾਲ ਆ ਖਵਾ ਦਿੰਦੇ। ਚਲੋ ਤਾਂ ਬਿਸਕੁਟ ਵੀ ਪਏ ਨੇ, ਮੈਂ ਖਾ ਲੂੰਗੀ ਨਹੀਂ। ਆਹ ਆਲੂ ਤੀਜੇ ਕੁ ਦਿਨ ਕਿੱਲੋ ਕੁ ਲਿਆ ਉਹਨੇ, ਸਾਰੇ ਉੱਗਰੇ ਹੁੰਦੇ ਹੈਗੇ। ਆਲੂ ਪਾਈਆਂ ਅੱਧ ਤਾਂ ਜਿੰਨੇ ਸਰਦੇ ਬਸ ਉਨੇ ਲਿਆਵੇ, ਬਾਹਲੇ ਆਲੂ ਨਾ ਲਿਆਵੇ ਖਰੀਦ ਕੇ, ਸਾਰੇ ਉੱਗਰਿਆਂ ਦੇ ਕੰਮ 'ਚ ਹੁਣੇ ਕੰਮ 'ਚ ਨਹੀਂ ਆਉਂਦੇ ਗੇ। ਬਸ ਇਹ ਦੱਬਣੀ ਪੈਣਗੇ ਕਿਤੇ, ਸਾਨੂੰ ਲਾਉਣੀ ਪੈਣਗੇ। ਤੋਰੀਆਂ ਪਾਈਆਂ ਪਸ਼ੂਆਂ ਨੂੰ ਪਾਉਣੀਆਂ ਪੈਣਗੀਆਂ। ਕਰੇਲੇ ਧਰਾਂਗੇ ਇਸ ਤਾਂ ਕੱਢ ਕੇ ਸਿੱਟ ਗਿਆ ਰਾਜਾ ਉਹ ਚੋਂ ਝਾਰਨੀ ਜੀ ਚੋਂ। ਚਲਾ ਕਰੇਲੇ ਤੇ ਧਰਾਂਗੇ ਆਪਾਂ। ਆ ਦੇਖੋ ਜੀ, ਇੱਕ ਤੁਹਾਨੂੰ ਕੌਲੀ ਦਿਖਾਵਾਂ, ਸੋਹਣੀ ਤਾਂ ਬਹੁਤ ਆ ਖਰਾ। ਇਹ ਕੀ ਲਾਲਚ ਦਿੱਤਾ ਸਾਨੂੰ, ਭੁਜੀਏ ਦੇ ਨਾਲ ਦਿੱਤੀ ਹੈ ਕੌਲੀ। ਕਦੇ ਤੁਹਾਨੂੰ ਵੀ ਮਿਲਿਆਗਾ ਹਾਂ ਜਾ ਉਹ ਤਾਂ ਵਧੀਆ ਲੱਗਦੀ ਹੈਗੀ। ਕਿੰਨਾ ਖੁਸ਼ੀ ਜੀ ਹੁੰਦੀ ਹੈ, ਭਾਵੇਂ 1 ਰੁਪਈਏ ਵਾਲਾ ਪਿੰਨ ਮਿਲ ਜੇ ਵੀ ਮੈਨੂੰ ਕੁਛ ਨਾਲ ਮਿਲਿਆ, ਮੈਨੂੰ ਗਿਫਟ ਮਿਲਿਆ। ਹਾਂ, ਤੇ ਜਾਂ ਕੁਛ ਵੀ ਕਹਿੰਦੇ ਵੀ ਇੱਕ ਦੇ ਨਾਲ ਇੱਕ ਚੀਜ਼ ਫ੍ਰੀ ਹੈਗੀ, ਇਹ ਵੀ ਕਿੰਨਾ ਵਧੀਆ ਉਹ ਹੈਗਾ। ਲੈ ਕੌਲੀ ਫ੍ਰੀ ਦੇਤੀ ਭੁਜੀਆ ਖਾਣ ਨੂੰ ਕਹਿੰਦੇ। ਸੀ ਜੀ ਮੈਂ ਜਿਹੜੀ ਸੁਕਾਈ ਆ, ਸੁੱਕ ਗਈ, ਜਮਾ ਪਾਊਡਰ ਹੀ ਬਣ ਗਈ। ਇਹਨੂੰ ਕਿਸੇ ਡੱਬੇ 'ਚ ਸਾਂਭ ਲਏ, ਜ਼ਿਆਦੇ ਹੋਏ ਮੈਂ ਥੋੜ੍ਹੀ ਜਿਹੀ ਤੋੜੀ ਸੀਗੀ ਤੇ ਵਧੀਆ ਬਣ ਗਈ। ਰੋਜ਼ ਥੋੜ੍ਹੀ ਦੋ ਚੁਟਕੀਆਂ ਪਾ ਲਏ ਵਿੱਚ ਚਾਹ ਦੇ ਤੇ ਸੁਕਾ ਲਏ ਇਹਨੂੰ। ਇਹ ਅੰਦਰ ਪਈ ਸੁੱਕ ਗਈ, ਮੈਂ ਬਾਹਰ ਬੂਰ ਤਾਂ ਰੱਖੀ ਨਹੀਂ, ਦਾਗ ਜਿਹੇ ਵੀ ਲੱਗੇ ਪਏ ਨੇ ਇਹਦੇ। ਇਹ ਇਹਦੇ ਵਿੱਚ ਹੀ ਸੁੱਕ ਗਈ। 3 ਦਿਨ ਹੋ ਗਏ ਪਾਈ ਜਾਂਦਿਆਂ ਨੂੰ, ਇੰਨੀ ਕਰੇਗੀ ਬਸ। ਤੁਸੀਂ ਵੀ ਇਹੀ ਕਰਿਓ ਸਕੀਮ, ਜੇ ਜ਼ਿਆਦਾ ਤੁਹਾਡੀ ਤੁਲਸੀ ਆ ਜਾਂ ਤੁਸੀਂ ਵੱਢਣੀ ਆ, ਪੱਟਣੀ ਆ ਸਾਈਡਾਂ ਤੋਂ, ਉਹਦੇ ਪੱਤੇ ਧੋ ਕੇ ਤੇ ਸੁੱਕਣੇ ਪਾ ਦਿਓ ਜੀ, ਸੁੱਕ ਕੇ ਪਾਊਡਰ ਬਣ ਜੀ, ਰੋਜ਼ ਪਾ ਲਿਆ ਕਰੋ। ਭਾਵੇਂ ਚਾਹ ਦੇ ਵਿੱਚ ਹੀ ਸਾਰੀ ਮਿਕਸ ਕਰ ਦਿਓ। ਕਈ ਵਾਰੀ ਆਪਾਂ ਨੂੰ ਪਾਉਣ ਦੀ ਘੋਲ ਰਹਿੰਦੀ ਆ, ਡੱਬੇ 'ਚੋਂ ਭੁੱਲ ਜਾਂਦੇ ਆਂਗੇ, ਚਾਹ ਦੇ ਵਿੱਚ ਮਿਕਸ ਕਰ ਦਿਓ ਸਾਰੀ ਨੂੰ। ਆਪਾਂ ਤਾਂ ਕਰ ਹੀ ਦਿੰਦੇ ਹਾਂ ਹੁਣੀ। ਚੱਕੋ, ਆਪਾਂ ਤਾਂ ਹੁਣੀ ਕਰਦੇ। ਚਾਹ ਵਾਲੇ ਡੱਬੇ ਦੇ ਵਿੱਚ ਤੁਲਸੀ ਦੇ ਪੱਤੇ। ਹਾਂਜੀ, ਚਾਹ ਕਹਿੰਦੇ ਇੱਥੇ ਹੀ ਪੀਵਾਂਗੇ। ਨਾਨਕੇ ਯਾਦ ਕਰਾਤੇ ਹਨਾ ਗਰਮੀ ਨੇ।
ਆ ਖਾਣੇ ਕਿ ਬਿਸਕੁਟ ਹੈ? ਅਰੇ ਹੈ ਖਾਣੇ ਆ।
ਉਹ ਤਾਂ ਸੰਡੇ ਨਹੀਂ ਕਰ ਫਿਰ ਦਰਸ਼ਨ ਬੱਠਲ ਪਰ ਚਕਾ ਮੈਂ ਕੰਧ ਨਾਲ।
ਆਈ ਮਾਰ ਜੇ ਟੱਕਾ ਬੱਠਾਂ ਕਿੰਨਾ ਆ ਜਾ ਤੂੰ ਇੱਥੋਂ ਹੀ ਲੱਗ ਜਾ ਮੈਂ ਤੂੰ।
ਵਾਹ ਵਾਹ, ਸਰਦਾ ਨਹੀਂ ਆ, ਅੰਦਰ ਨਹੀਂ ਬੈਠੀ ਤੇ ਇੱਥੋਂ।
ਆ
ਇੱਧਰ ਮਾਰ।
ਮੈਂ ਤਾਂ ਇੱਥੇ ਛੱਡਦਾ, ਤੂੰ ਪਰੇ ਸਿੱਟ ਲੈ ਸੀ।
ਰਾਜਾ ਨਹੀਂ ਮੈਂ ਇੰਨਾ ਕੰਮ ਕਰ ਸਕਦਾ ਗਾ। ਇਹ ਤਾਂ ਗੱਲਾਂ ਮਾਰਨ ਵਾਲਾ ਦਰਸ਼ਨ ਕਰ ਲਗਾ।
ਹਾਂ, ਰਾਜਾ ਬੁੜਾ ਹੋ ਗਿਆ, ਰਾਜਾ ਕੀ ਕਰੇ?
ਕੋਈ ਨੀ ਤਾਂ ਇੱਥੋਂ ਬੁੜੇ ਫਿਰਦੇ ਨੇ।
ਕੋਈ ਨੀ, ਮੈਥੋਂ ਬੁੜੇ ਫਿਰ ਕਿਉਂ ਵੀ।
ਮੇਰੇ ਤਾਰ ਚਾਚਾ ਤਾਰ ਰੱਖੇ ਨਾ ਆਈ ਰੱਖ।
ਹੈਂ?
ਹਾਂ,
ਹਾਂ, ਤੇ ਮੈਂ ਤਾਂ ਤਾਂ ਕਰੀ ਚੱਲੋ। ਉਹੀ ਬਾਹਰਲੇ ਪਾਸੇ ਚੜਾਉਣੀ ਸੀ ਦਰਸ਼ਨ ਉਧਰ, ਇਹ ਮਿੱਟੀ ਉਧਰ।
ਉਧਰ ਲਾ ਲੈ।
ਹਾਂ, ਛਕੜ ਬਾਹਰ ਕੀ ਲਾਹਾਈ ਹੁੰਦੀ, ਥਾਂ ਤਾਂ ਪਈ ਹੈ ਸਾਡਾ।
ਮੈਂ ਇੱਥੇ ਹੀ ਲੋਟਾ ਪਸਵਾ ਥੱਲੇ ਲੋਟ ਹੈ।
ਬਸ
ਓਏ ਉਧਰ ਹੋਰੂਆਂ ਥਾਂ ਨਹੀਂ ਸੀ, ਟਰੈਕਟਰ ਨਹੀਂ ਆਉਂਦਾ।
ਨਹੀਂ, ਇੱਧਰਲੇ ਪਾਸੇ ਉਸ ਤੇ ਮਿੱਟੀ ਜੀ ਤੇ ਜਿਹਦੀ ਆਪਾਂ ਸਾਫ਼ ਕੀਤੀ ਆ ਹੁਣ।
ਹੁਣ ਸਾਰਾ ਸਿਆਲ ਲੋੜ ਨਹੀਂ ਮਿੱਟੀ ਨੂੰ ਪਾਉਣੀ।
ਹੁਣ ਤਾਂ ਇਹ 2 ਸਾਲ ਨਹੀਂ ਲੋੜ ਪੈਂਦੀ ਨਾ।
ਪੰਜ ਪੰਜ ਕੁਆਂਟਲ ਹੋ ਜਾਣਾ ਮੇਰਾ। 4 ਕੁਆਂਟਲ ਪਿਆ ਗਿਆ।
ਸਿੱਟੀ ਗਈ ਤੂੜੀ। ਥੋੜਾ ਹੋਰ ਇੱਧਰ ਸਿੱਟ ਦਿਓ। ਹੈਂ, ਉਹ ਤਾਂ ਮੂਹਰੇ ਤੇ ਨੱਕਾ ਲਾਤਾ ਵੀ ਪਾਣੀ ਮੀਂਹ ਮੂੰਹ ਆ ਜੇ ਵੀ ਜਾਵੇ ਨਾ ਨਾਰ ਤਾਂ ਨਾ ਉਧਰ। ਮੈਂ ਵੀ ਧੁੱਪੇ ਨਾਲ ਹੀ ਫਿਰਦੀ ਆ ਦਰਸ਼ਨ ਕਹਿੰਦਾ ਜੀ। ਹਾਂ ਦਰਸ਼ਨ, ਧੁੱਪੇ ਵੀਡੀਓ ਬਣਾ ਲੈਣ ਨੂੰ ਧੁੱਪੇ ਜੀ ਫਿਰਦਾ ਪੈਂਦਾ ਗਾ।
ਲਾ ਪਤਾ ਹੁਣ ਤਾਂ ਪੈਸੇ ਆਇਆ ਤੁਰੀ ਫਿਰਦੇ ਪੱਤਰਕਾਰ ਹੋ ਸੜਕਾਂ
ਆ।
ਪੈਸੇ ਜਮਾ ਕਰਾਵਾਂਗੇ ਫੜ।
ਤੇ ਫਿਰਦੇ।